ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਏ ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਤਾਰਾਂ ਸਾਲਾ ਨੌਜਵਾਨ ਪੁੱਤਰ ਸੁਰਿੰਦਰ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸ ਦੀ ਜੀਪ ਦੀ ਖੜੇ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਨਾਲ ਅਮਨ ਦੀ ਮੌਕੇ ਤੇ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਜੀਪ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਪੂਰਾ ਪਿੰਡ ਸਦਮੇ 'ਚ ਹੈ।
ਮੈਡਮ, ਇੱਕ ਐਕਸੀਡੈਂਟ, ਰੋਡ ਕਾ ਐਕਸੀਡੈਂਟ ਆਇਆ, ਕੀ ਮਾਮਲਾ ਸਰ?
ਹਾਂਜੀ, ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।
ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਏ ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਤਾਰਾਂ ਸਾਲਾ ਨੌਜਵਾਨ ਪੁੱਤਰ ਸੁਰਿੰਦਰ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸ ਦੀ ਜੀਪ ਦੀ ਖੜੇ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਨਾਲ ਅਮਨ ਦੀ ਮੌਕੇ ਤੇ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਜੀਪ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਪੂਰਾ ਪਿੰਡ ਸਦਮੇ 'ਚ ਹੈ।
ਮੈਡਮ, ਇੱਕ ਐਕਸੀਡੈਂਟ, ਰੋਡ ਕਾ ਐਕਸੀਡੈਂਟ ਆਇਆ, ਕੀ ਮਾਮਲਾ ਸਰ?
ਹਾਂਜੀ, ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।
ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਏ ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਸਤਾਰਾਂ ਸਾਲਾ ਨੌਜਵਾਨ ਪੁੱਤਰ ਸੁਰਿੰਦਰ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸ ਦੀ ਜੀਪ ਦੀ ਖੜੇ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਨਾਲ ਅਮਨ ਦੀ ਮੌਕੇ ਤੇ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਜੀਪ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਪੂਰਾ ਪਿੰਡ ਸਦਮੇ 'ਚ ਹੈ।
ਇਹ ਮੈਡਮ, ਇੱਕ ਐਕਸੀਡੈਂਟ ਰੋਡ 'ਤੇ ਐਕਸੀਡੈਂਟ ਆਇਆ, ਕੀ ਮਾਮਲਾ ਸਰ?
ਹਾਂਜੀ, ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।